ਸਰ, ਮੇਰੇ ਪਾਸਪੋਰਟ ਦੀ ਵੈਲਿਡਿਟੀ ਅਪ੍ਰੈਲ 2026 ਦੇ ਵਿੱਚ ਖਤਮ ਹੋਣ ਜਾ ਰਹੀ ਹੈ। ਕੀ ਮੈਨੂੰ ਨਵਾਂ ਪਾਸਪੋਰਟ ਬਣਾ ਲੈਣਾ ਚਾਹੀਦਾ ਹੈ ਜਾਂ ਮੈਂ ਪੁਰਾਣੇ ਪਾਸਪੋਰਟ, ਯਾਨੀ ਕਿ ਜਿਹਦੀ ਵੈਲਿਡਿਟੀ 2026 ਅਪ੍ਰੈਲ ਤੱਕ ਹੈ, ਉਸ ਦੇ ਉੱਤੇ ਕੈਨੇਡਾ ਦੇ ਲਈ ਟਰੈਵਲ ਕਰ ਸਕਦਾ ਹਾਂ? ਬਿਲਕੁਲ, ਤੁਸੀਂ ਉਸ ਦੇ ਉੱਤੇ ਕੈਨੇਡਾ ਦੇ ਲਈ ਟਰੈਵਲ ਕਰ ਸਕਦੇ ਹੋ। ਜੇਕਰ ਆਪਾਂ ਪ੍ਰੈਕਟੀਕਲੀ ਜਾਈਏ ਤਾਂ ਤੁਹਾਨੂੰ ਏਅਰਪੋਰਟ ਤੇ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਜ਼ਿਆਦਾਤਰ ਏਅਰਲਾਈਨ ਮੰਨਦੀਆਂ ਨੇ ਕਿ 6 ਮਹੀਨੇ ਦੀ ਵੈਲਿਡਿਟੀ ਤੁਹਾਡੀ ਹੋਣੀ ਚਾਹੀਦੀ ਹੈ ਪਾਸਪੋਰਟ ਦੀ ਜਦੋਂ ਤੁਸੀਂ ਕੈਨੇਡਾ ਦੇ ਲਈ ਟਰੈਵਲ ਕਰਨਾ ਹੈ। ਪਰ IRCC ਦੀ ਜਿਹੜੀ ਗਾਈਡਲਾਈਨ ਹੈ, ਉਹ ਬੜੀ ਕਲੀਅਰ ਹੈ। ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਤੁਹਾਡਾ ਲੀਗਲ ਪਾਸਪੋਰਟ ਹੋਣਾ ਚਾਹੀਦਾ ਹੈ, IRCC ਉਸ ਨੂੰ ਐਕਸੈਪਟ ਕਰਦੀ ਹੋਣੀ ਚਾਹੀਦੀ ਹੈ ਤੇ ਉਹਦੀ ਵੈਲਿਡਿਟੀ ਐਕਸਪਾਇਰ ਨਹੀਂ ਹੋਣੀ ਚਾਹੀਦੀ। ਕਿੰਨੀ ਦੇਰ ਦੀ ਵੈਲਿਡਿਟੀ ਹੋਣੀ ਚਾਹੀਦੀ ਹੈ, ਇਦਾਂ ਦਾ ਕੁਝ ਵੀ ਮੈਂਸ਼ਨ ਨਹੀਂ ਹੈਗਾ। ਉਹਦੇ ਵਿੱਚ ਬੜਾ ਕਲੀਅਰ ਲਿਖਿਆ ਹੋਇਆ ਹੈ IRCC ਦੀ ਗਾਈਡਲਾਈਨਸ ਦੇ ਵਿੱਚ ਕਿ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਪ੍ਰੋਗਰਾਮ ਦੇ ਲਈ ਕੈਨੇਡਾ ਜਾ ਰਹੇ ਹੋ। ਸਾਨੂੰ Immigration ਦੇ ਵਿੱਚ ਤਾਂ ਨਹੀਂ ਕੋਈ ਪ੍ਰੋਬਲਮ ਆਏਗੀ ਜੇਕਰ ਆਪਾਂ ਏਅਰਲਾਈਨ ਤੋਂ ਨਿਕਲ ਵੀ ਜਾਂਦੇ ਹਾਂ? ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ Immigration ਦੇ ਵਿੱਚ, ਪਰ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Immigration ਦਾ ਅਧਿਕਾਰੀ ਤੁਹਾਡਾ ਸਟੇ ਘਟਾ ਸਕਦਾ ਹੈ, ਤੁਹਾਡਾ ਜਿਹੜਾ ਲੀਗਲ ਸਟੇ 6 ਮਹੀਨੇ ਦਾ ਕੈਨੇਡਾ ਦੇ ਵਿੱਚ ਹੈ, ਉਸ ਨੂੰ ਘੱਟ ਕਰ ਸਕਦਾ ਹੈਗਾ, ਪਰ ਤੁਹਾਡੀ ਐਂਟਰੀ ਡਿਨਾਈ ਨਹੀਂ ਕਰ ਸਕਦਾ। ਸਰ, ਮੇਰਾ ਦੂਜਾ ਕੁਐਸਚਨ ਵੀ ਪਾਸਪੋਰਟ ਨੂੰ ਲੈ ਕੇ ਹੀ ਹੈ ਕਿ ਅਪ੍ਰੈਲ 2026 ਦੇ ਵਿੱਚ ਮੇਰੇ ਪਾਸਪੋਰਟ ਦੀ ਵੈਲਿਡਿਟੀ ਜ਼ਰੂਰ ਖਤਮ ਹੋ ਰਹੀ ਹੈ, ਪਰ ਅਪ੍ਰੈਲ 2026 ਤੱਕ ਉਸ ਪਾਸਪੋਰਟ ਦੇ ਉੱਤੇ ਸਟਿੱਕਰ ਲੱਗਾ ਹੋਇਆ ਹੈ, ਯਾਨੀ ਮੇਰਾ ਵੀਜ਼ਾ ਵੈਲਿਡ ਹੈ। ਕੀ ਮੈਂ ਜੇ ਪਾਸਪੋਰਟ ਰੀਨਿਊ ਕਰਾ ਲੈਣਾ ਹੈ ਤੇ ਨਵੇਂ ਪਾਸਪੋਰਟ ਦੇ ਉੱਤੇ ਮੈਂ ਟਰੈਵਲ ਕਰ ਸਕਦਾ ਹਾਂ ਪੁਰਾਣੇ ਪਾਸਪੋਰਟ ਦੀ ਸਟੈਂਪ ਦੇ ਸਹਾਰੇ? ਬਿਲਕੁਲ ਕਰ ਸਕਦੇ ਹੋ। IRCC ਦੀ ਬੜੀ ਕਲੀਅਰ ਗਾਈਡਲਾਈਨ ਹੈ ਕਿ ਤੁਸੀਂ ਜੇਕਰ ਪੁਰਾਣੇ ਪਾਸਪੋਰਟ ਤੇ ਤੁਹਾਡੇ ਸਟੈਂਪ ਹੈ, ਨਵਾਂ ਪਾਸਪੋਰਟ ਤੁਸੀਂ ਬਣਾ ਲੈਂਦੇ ਹੋ, ਤਾਂ ਪੁਰਾਣਾ ਤੇ ਨਵਾਂ ਦੋਵੇਂ ਪਾਸਪੋਰਟ ਕੈਰੀ ਕਰਨੇ ਹੈ ਜਦੋਂ ਤੁਸੀਂ ਕੈਨੇਡਾ ਦੇ ਲਈ ਟਰੈਵਲ ਕਰਨਾ ਹੈ। ਤੁਸੀਂ Immigration ਆਫੀਸਰ ਨੂੰ ਵੀ ਪੁਰਾਣਾ ਤੇ ਨਵਾਂ ਦੋਵੇਂ ਪਾਸਪੋਰਟ ਦਿਖਾਣੇ ਹੈ। ਏਅਰਲਾਈਨ ਦੇ ਵਿੱਚ ਵੀ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਇਸ ਕਰਕੇ ਰਿਕਮੈਂਡੇਸ਼ਨ ਜਿਹੜੀ ਹੈ ਉਹ ਇਹ ਹੈ ਕਿ ਤੁਸੀਂ ਨਵਾਂ ਪਾਸਪੋਰਟ ਜੇ ਬਣਾ ਲਿਆ ਤੇ ਨਵੇਂ ਪਾਸਪੋਰਟ ਦੇ ਉੱਤੇ ਸਟਿੱਕਰ ਲਵਾਓ, ਫਿਰ ਕੈਨੇਡਾ ਦੇ ਲਈ ਟਰੈਵਲ ਕਰੋ, ਤਾਂ ਕਿ ਤੁਹਾਡਾ ਟਾਈਮ ਵੀ ਬਚੇ ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਜੇਕਰ ਤੁਸੀਂ ਨਵੇਂ ਪਾਸਪੋਰਟ ਦੇ ਉੱਤੇ ਸਟੈਂਪ ਨਹੀਂ ਲਗਵਾਉਂਦੇ ਤਾਂ IRCC ਦੀ ਕਲੀਅਰ ਗਾਈਡਲਾਈਨ ਹੈ, ਕੋਈ ਪ੍ਰੋਬਲਮ ਨਹੀਂ ਹੈਗੀ। ਦੋਵੇਂ ਪਾਸਪੋਰਟ ਯਾਨੀ ਦੋਵੇਂ ਟਰੈਵਲ ਡਾਕੂਮੈਂਟ ਲੈ ਕੇ ਤੁਸੀਂ ਕੈਨੇਡਾ ਦੇ ਲਈ ਟਰੈਵਲ ਕਰ ਸਕਦੇ ਹੋ। ਉੱਥੇ ਤੁਹਾਨੂੰ ਕੁਐਸਚਨ ਹੋ ਸਕਦਾ ਹੈ ਏਅਰਲਾਈਨ ਦੇ ਵੱਲੋਂ ਤੇ Immigration ਅਧਿਕਾਰੀ ਦੇ ਵੱਲੋਂ ਕਿ ਤੁਸੀਂ ਨਵਾਂ ਪਾਸਪੋਰਟ ਕਿਉਂ ਬਣਾਇਆ, ਪਰ ਪੁਰਾਣੇ ਪਾਸਪੋਰਟ ਦੇ ਉੱਤੇ ਟਰੈਵਲ ਕਿਉਂ ਨਹੀਂ ਕੀਤਾ। ਉਹਦੇ ਵਾਸਤੇ ਤੁਸੀਂ ਆਪਣੇ ਐਕਸਪਾਇਰੀ ਪਾਸਪੋਰਟ ਦਾ ਐਕਸਕਿਊਜ਼ ਦੇ ਸਕਦੇ ਹੋ, ਯਾਨੀ ਕਿ ਜਿਹੜਾ ਤੁਹਾਡਾ ਪਾਸਪੋਰਟ ਐਕਸਪਾਇਰ ਹੋਣ ਜਾ ਰਿਹਾ ਉਹਦਾ ਹਵਾਲਾ ਦੇ ਸਕਦੇ ਹੋ। ਇਸ ਤਰ੍ਹਾਂ ਦੀ ਹੋਰ ਅਪਡੇਟ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਜ਼ਰੂਰ ਰੱਖ ਲਓ।